ਸਰ, ਅੱਜ ਜਿਹੜੇ ਕ੍ਰਿਮੀਨਲ ਫੜੇ ਆ ਸਰ, ਕੀ ਉਹਨਾਂ ਤੇ ਧਾਰਾਵਾਂ ਲਾਈਆਂ ਤੇ ਕਾਹਦੇ ਬਾਬਤ ਜਿਹੜੇ ਫੜੇ ਗਏ?
ਇਹ ਨਾ ਇੱਕ ਬਲਵਿੰਦਰ ਸਿੰਘ ਪੁੱਤਰ ਅਮਰਜੀਤ ਸਿੰਘ ਵਾਸੀ ਵਲਟੋਹਾ, ਇਹਨੇ ਪੰਜ ਨੌ ਚੌਵੀ ਨੂੰ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ ਕਿ ਚਾਰ ਨੌ ਚੌਵੀ ਨੂੰ ਰਾਤੀ ਉਹ ਪੌਣੇ ਕੁ ਨੌ ਵਜੇ ਆਪਣੇ ਡਿੱਬੀਪੁਰਾ ਤੋਂ ਵਲਟੋਹਾ ਸਾਈਡ ਨੂੰ ਆ ਰਿਹਾ ਸੀ। ਜਦੋਂ ਡਿੱਬੀਪੁਰਾ ਲਾਗੇ ਪਹੁੰਚਿਆ ਆਪਣੇ ਮੋਟਰਸਾਈਕਲ ਤੇ, ਤੇ ਪਿੱਛੋਂ ਦੋ ਨੌਜਵਾਨ ਆਏ ਮੋਟਰਸਾਈਕਲ ਤੇ, ਜਿਨ੍ਹਾਂ ਨੂੰ ਰੋਕ ਕੇ ਤੇ ਪਿਸਟਲ ਦੀ ਨੋਕ ਤੇ ਉਹਦਾ ਮੋਟਰਸਾਈਕਲ ਵੀ ਖੋਹ ਲਿਆ ਤੇ ਉਹਦਾ ਮੋਬਾਈਲ ਵੀ ਖੋਹ ਕੇ ਲੈ ਗਏ। ਇਸ ਤੇ ਫਿਰ ਇਹਦੀ ਜਿਹੜੀ ਤਫਤੀਸ਼ ਸੀ ਅੱਗੇ ਸਾਡੇ ਇੰਸਪੈਕਟਰ ਚਰਨ ਸਿੰਘ ਐਸਐਚਓ ਵਲਟੋਹਾ, ਚੌਂਕੀ ਇੰਚਾਰਜ ਦਲਦੋਂ ਕੋਠੀ, ਇਹਨਾਂ ਨੇ ਕਾਫੀ ਡੂੰਘਾਈ ਨਾਲ ਤਫਤੀਸ਼ ਕੀਤੀ। ਤਫਤੀਸ਼ ਦੇ ਦੌਰਾਨ ਹੁਣ ਜਿਹੜੇ ਦੋ ਦੋਸ਼ੀ ਇਹ 'ਚ ਗ੍ਰਿਫਤਾਰ ਹੋਏ ਆ, ਇੱਕ ਗੁਰਸਾਹਿਬ ਸਿੰਘ ਉਰਫ ਗੇਜਾ ਪੁੱਤਰ ਕਾਰਜ ਸਿੰਘ ਵਾਸੀ ਕੋਟਲਾ ਕੋਟਲੀ ਵਸਾਵਾ ਸਿੰਘ, ਦੂਸਰਾ ਹੈਗਾ ਦਵਿੰਦਰ ਸਿੰਘ ਉਰਫ ਸੋਨੂ ਪੁੱਤਰ ਰਾਜ ਸਿੰਘ ਵਾਸੀ ਕੋਟਲੀ ਵਸਾਵਾ ਸਿੰਘ। ਇਹਨਾਂ ਦੋਵਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੇ ਕੋਲੋਂ ਜਿਹੜਾ ਉਹਦਾ ਮੋਬਾਈਲ ਖੋਇਆ ਸੀ ਉਹ ਵੀ ਬਰਾਮਦ ਹੋ ਗਿਆ। ਪਿਸਟਲ ਜਿਹੜੇ ਪੁਆਇੰਟ ਤੇ ਨਾ ਖੋਇਆ ਸੀ, ਪਿਸਟਲ ਵੀ ਜਿਹੜਾ ਦ- ਦਵਿੰਦਰ ਸਿੰਘ ਕੋਲ ਬਰਾਮਦ ਹੋਇਆ। ਤੇ ਜਿਹੜਾ ਮੋਟਰਸਾਈਕਲ ਸੀ ਉਹਨੂੰ ਇਹਨਾਂ ਕੀ ਕੀਤਾ ਸੀ, ਪਾਰਟਸ ਦੇ ਵਿੱਚ ਡਿਵਾਈਡ ਕਰਤਾ ਹੈ। ਕੁਝ ਪਾਰਟਸ ਇਹਨਾਂ ਦੇ ਬਰਾਮਦ ਹੋ ਗਏ ਆ, ਕੁਝ ਪਾਰਟਸ ਇੱਕ ਕੁਆੜੀਏ ਦਾ ਕੰਮ ਕਰਦਾ ਦਿਲਬਾਗ ਸਿੰਘ ਬਾਗਾ ਅਸਲ ਉਤਾੜ ਦਾ, ਉਹਨੂੰ ਉਹਨਾਂ ਵੇਚ ਦਿੱਤੇ, ਜਿਹੜਾ ਕਿ ਅਜੇ ਫਰਾਰ ਹੈ।
ਸਰ, ਇਹਨਾਂ ਮੁਲਜ਼ਮਾਂ ਤੋਂ ਕੁਝ ਜਿਹੜੇ ਆ, ਇਹਨਾਂ ਤੇ ਪਹਿਲਾਂ ਵੀ ਕੋਈ ਪਰਚੇ ਵਗੈਰਾ ਦਰਜ ਹੈ?
ਇਹ ਅਸੀਂ ਕਢਾ ਰਹੇ ਹਾਂ ਰਿਕਾਰਡ ਇਹਨਾਂ ਦਾ, ਪਹਿਲਾਂ ਪਰਚੇ ਦਰਜ ਹੈ, ਪਰ ਇਹਨਾਂ ਦੇ ਵਿੱਚੋਂ ਇਹਨਾਂ ਨੇ ਖੋਹ ਕਰਨ ਤੋਂ ਬਾਅਦ ਇੱਕ ਜਿਹੜਾ ਸੀ ਹਰੀਕੇ ਜਾ ਕੇ ਤੇ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਹੋ ਗਿਆ ਅਰੈਸਟ ਤੋਂ ਬਚਣ ਵਾਸਤੇ।
ਉਹ ਪੁਲਿਸ ਵੱਲੋਂ ਕੋਈ ਰਿਮਾਂਡ ਵਗੈਰਾ ਲਿਆ ਜਾ?
ਪੁਲਿਸ ਕੋਲ ਅੱਜ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਅਸੀਂ ਤਿੰਨ ਦਿਨ ਦਾ ਲੈ ਲਿਆ। ਅੱਗੇ ਇਹਨਾਂ ਦੀ ਇਨਵੈਸਟੀਗੇਸ਼ਨ ਕਰਾਂਗੇ, ਹੋਰ ਇਹਨਾਂ ਕਿਹੜੀਆਂ ਕਿਹੜੀਆਂ ਖੋਹਾਂ ਕੀਤੀਆਂ, ਪਿਸਟਲ ਜਿਹੜਾ ਕਿੱਥੋਂ ਆਇਆ, ਸਾਰਾ ਵੈਰੀਫਾਈ ਕਰਾਂਗੇ।